ਮੈਂ ਰਹੂੰਗਾ, ਤੂੰ ਰਹੂੰਗਾ।
ਇੱਕ ਮਿੰਟ।
ਹਾਂ, ਕਦੇ ਮੁਰਗੇ ਵਾਲੇ ਕਾ ਪੈਸੇ ਲੈ, ਕਦੇ ਜਲੇਬੀਆਂ ਵਾਲੇ ਕਾ ਪੈਸੇ ਲੈ, ਕਦੇ ਕਿਸੇ ਕਾ ਪੈਸੇ ਲੈ। ਫੋਰਸ ਬੁਲਾ, ਪੈਸੇ ਸਾਰੇ ਸ਼ਹਿਰ ਕੋ ਲੈਣ ਡਿਆ। ਸ਼ਰਮ ਕਰ ਮਾੜੀ ਮੋਟੀ।
ਕੋਈ
ਹਾਂ, ਲੈਣਾ ਵੀਹ ਹਜ਼ਾਰ ਤੋਂ ਲੈਣਾ, ਵੀਹ ਹਜ਼ਾਰ ਮੇਰੇ ਭਰਾ ਕੋਲ ਲੈਣਾ।
ਹੈਲੋ।
ਤੂੰ ਤਾਂ ਲੁੱਟ ਮਚਾਈ ਪਈ ਆ।
ਪੀਸੀਆਰ, ਪੀਸੀਆਰ।
ਕਿਹੜੀ ਪੀਸੀਆਰ? ਤੂੰ ਤਾਂ ਲੁੱਟ ਮਚਾਈ ਪਈ ਆ।
ਇੱਥੇ
ਹੈ ਆ ਲਾਟਰੀ ਵਾਲੀ ਦੁਕਾਨ ਖੁੱਲੀ ਨਾ ਚਾਰ ਹਾਂ, ਤੂੰ ਤੂੰ ਜਿੱਦਾਂ ਮਰਜ਼ੀ, ਤੂੰ ਜਿੱਦਾਂ ਮਰਜ਼ੀ।
ਇੱਧਰ ਇੱਧਰ। ਫੋਨ ਵੀ ਕੱਟ ਮਾਰੇ।
ਤੂੰ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਵਾ।
ਤੈਨੂੰ ਮੈਂ ਦੱਸਦਾ।
ਤੂੰ ਦੱਸ ਜੋ ਕਰਨਾ, ਤੂੰ ਗੋਲੀ ਮਾਰ ਮੈਨੂੰ, ਤੂੰ ਗੋਲੀ ਮਾਰ।
ਤੇਰੀ ਬਦਮਾਸ਼ੀ ਮੈਂ ਕਰਦਾ।
ਤੂੰ ਗੋਲੀ ਮਾਰ। ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ, ਕੱਲੇ ਕੱਲੇ ਕਾ ਤੂੰ ਵੀਹ ਹਜ਼ਾਰ ਲਿਆ, ਮੇਰੇ ਕੋਲ ਵੀਹ ਹਜ਼ਾਰ ਲਿਆ। ਆ ਲਾਟਰੀ ਤੂੰ ਖਲਾਈ ਆ। ਹਾਂ, ਕਿਹਨੂੰ ਖਲਾ?
ਕਿਹੜੇ ਲਾਟਰੀ ਖਲਾਈ ਆ?
ਤੂੰ ਗੋਲੀ ਮਾਰ ਤੂੰ ਗੋਲੀ ਮਾਰ ਦੇ।
ਤੂੰ ਖਲਾ ਦੇ।
ਹਾਂ।
ਜਿੰਨੀ ਤੂੰ ਬਦਮਾਸ਼ੀ ਕੀਤੀ, ਬੰਦ ਕੀਤੀ।
ਤੂੰ ਪਾਈ ਹੋਈ ਆ, ਤੂੰ ਪਾਈ ਹੋਈ ਆ ਨਾਲ।
ਤੇਰੀ ਬਦਮਾਸ਼ੀ ਆਣ ਕੇ ਬੰਦ ਕੀਤੀ ਆ।
ਉਹ ਤੂੰ ਗੋਲੀ ਮਾਰ ਮੈਨੂੰ।
ਮਾਰਾਂਗਾ।
ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ। ਪੰਮੇ ਕੋ ਵੀਹ ਹਜ਼ਾਰ, ਪੰਮੇ ਕੋ ਵੀਹ ਹਜ਼ਾਰ ਤੂੰ ਲਿਆ, ਉਹਨੂੰ ਮੁਰਗੇ ਵਾਲੇ ਕੋ ਪੈਸੇ ਤੂੰ ਲੈ। ਮੇਰੇ ਤੋਂ ਪੈਸੇ ਤੂੰ ਲੈ, ਮੇਰੇ ਤੋਂ ਪੈਸੇ ਲੈ।
ਕਿਸੇ ਕੋ ਵੀ ਨਹੀਂ।
ਮੇਰੇ ਕੋਲ ਲੈ, ਮੇਰੇ ਕੋਲ ਲੈ ਪੈਸੇ, ਮੇਰੇ ਕੋਲ ਪੈਸੇ ਲੈ।
ਪਰਚੇ ਦਿੱਤੇ। ਆਣ ਕੇ ਪਰਚੇ
ਝੂਠਾ ਪਰਚਾ।
ਮੈਂ ਦੇ ਕੇ ਆਇਆ ਇੱਧਰ, ਮੈਂ ਦੇ ਕੇ ਆਇਆ ਪੈਸੇ, ਪੈਸੇ ਮੈਂ ਦੇ ਕੇ ਆਇਆ। ਹਾਂ।
ਲੱਖ ਰੁਪਏ ਲਿਆ ਮੇਰੇ ਕੋਲ।
ਹਾਂ।
ਹੋਰ ਵੀ ਤੂੰ ਫੀਮ ਵਾਲਾ ਰੋਲਾ ਵਿੱਚ ਪਾਉਂਦਿਆ ਮੈਨੂੰ ਤਾਂ ਫੀਮ ਦਾ ਪਰਚਾ ਦਊਂਗਾ।
ਹਾਂ, ਠੀਕ ਹੈ ਨਾ?
ਹੋਰ ਵੀ ਲੱਖ ਰੁਪਏ ਦਿੱਤਾ ਤੈਨੂੰ ਮੈਂ।
ਕੋਈ ਗੱਲ ਨਹੀਂ।
ਹਾਂ।
ਕੋਈ ਗੱਲ ਨਹੀਂ।
ਕਹਾਂ ਤੂੰ ਵੀਹ ਹਜ਼ਾਰ ਮੁਰਗੇ ਵਾਲੇ ਕੋਲ ਲਿਆ।
ਬਹੁਤ ਪੈਸੇ ਦਿੰਦੇ ਆ।
ਪੰਮੇ ਕੋ ਵੀਹ ਹਜ਼ਾਰ। ਤੂੰ ਗੰਦ ਪਾਇਆ।
ਤੂੰ ਤੂੰ ਗੰਦ ਤੂੰ ਸਮਗਲਿੰਗ ਤੂੰ ਸਮਗਲਿੰਗ ਫੜਿਆ।
ਤੂੰ ਗੰਦ ਪਾਇਆ। ਤੂੰ ਗੰਦ ਪਾਇਆ। ਉਹ ਲਾਟਰੀ ਆ ਲਾਟਰੀ ਤੂੰ ਖਲਾਈ।
ਨੱਪੇ ਨਾ।
ਆ ਲਾਟਰੀ ਤੂੰ ਖਲਾਈ, ਆ ਲਾਟਰੀ ਤੂੰ ਖਲਾਈ। ਤੂੰ ਤੂੰ ਗੰਦ ਪਾਇਆ ਏਰੀਆ 'ਚ।
ਕੋਈ ਕੋਈ ਜੇ ਸਵੇਰੇ ਕੋਈ ਕਹੇ ਲਾਟਰੀ ਖੁੱਲੀ ਮੈਂ ਪਛਾਣਨਾ ਸਾਰੀ ਮੁੰਦੂਗਾ।
ਤੂੰ ਤਾਂ ਤੂੰ ਤਾਂ ਡੋਨ ਬਣਿਆ। ਮੈਂ ਕਿਹਾ ਮੈਂ ਵੀ ਦਾੜੀ ਮੁੰਦੂਗਾ।
ਦਾੜੀ ਹੈ ਨਹੀਂ ਤੁਹਾਡੇ ਸਰ, ਤੁਹਾਡੇ ਦਾੜੀ ਹੈ ਹੀ ਨਹੀਂ, ਤੁਹਾਡੇ ਦਾੜੀ ਹੈ ਹੀ ਨਹੀਂ ਸਰ, ਤੁਹਾਡੇ ਦਾੜੀ ਹੈ ਹੀ ਨਹੀਂ। ਝੂਠੇ ਪਰਚੇ ਦਿੰਦੇ ਤੁਸੀਂ।
ਸਾਰੇ ਸ਼ਹਿਰ ਕੇ ਪੈਸੇ।
ਹਾਂਜੀ।
ਕੰਟਰੋਲ
ਕਰ ਦੋ ਜੀ, ਕੋਈ ਨਹੀਂ।
ਆ ਪੈਸੇ ਲੈਣ ਦੇ ਕਰੋ।
ਆ ਮੈਂ ਮੈਂ ਦੇ ਕੇ ਆਇਆ ਇਹਨੂੰ ਪੈਸੇ, ਮੈਂ ਦੇ ਕੇ ਆਇਆ ਇਹਨੂੰ।
ਤੂੰ ਮੇਰੇ ਮਰਾਈ ਸਾਲੇ ਚੱਕਰ ਵੀਹ ਹਜ਼ਾਰ।
ਹਾਂਜੀ, ਵੀਹ ਹਜ਼ਾਰ ਉਹਦਾ ਦਿੱਤਾ।
ਇਹਨੂੰ ਸਮਝਾ ਫੇਰ।
ਹਾਂਜੀ।
ਸਮਝਾ, ਇਹਨੂੰ ਸਮਝਾ। ਤੇਰੀ ਵੀ ਰਿਕਾਰਡਿੰਗ ਹੈਗੀ ਆ, ਤੇਰੀ ਵੀ ਰਿਕਾਰਡਿੰਗ ਆ।
ਹਾਂ, ਕੋਈ ਗੱਲ ਨਹੀਂ।
ਜਿਹੜੀ ਰਿਕਾਰਡਿੰਗ
ਹੈਗੀ ਆ, ਦਿਖਾਓ।
ਕੋਈ ਗੱਲ ਤੂੰ ਜਿਹੜੀ ਰਿਕਾਰਡਿੰਗ ਲਾਉਣੀ
ਦਿਖਾਣੇ ਕੋਈ ਨਹੀਂ।
ਦਿਖਾਊਂਗਾ।
ਹਾਂ।
ਲਾ ਲਾ, ਤੇਰੀ ਰਿਕਾਰਡਿੰਗ ਲਾਉਣੀ। ਮੈਂ ਡਰਦਾ?
ਹਾਂ, ਤੇਰੀ ਰਿਕਾਰਡਿੰਗ।
ਤੇਰੇ ਵਰਗੇ ਵੀਹ ਤੁਰੇ ਫਿਰਦੇ।
ਤੂੰ ਪੈਸੇ ਲੈ।
ਉਹ ਚੱਲ ਬਸ ਕਰ।
ਉਹ ਲਾਟਰੀ ਤੂੰ ਉਹ ਲਾਟਰੀ ਤੂੰ ਖਲਾਈ।
ਉਹ ਬਸ ਕਰ, ਚੱਲ, ਉਹ ਬਸ ਕਰ, ਚੱਲ।
ਹਾਂ।
ਚੱਲ ਬਸ ਕਰ, ਬਸ।
ਜਾ ਮਰ ਜੂਗਾ, ਜਾ ਮਰ ਜੂਗਾ ਜੇ ਤੂੰ ਸਾਬਤ ਕਰ ਦੇਵੇਂ।
ਚੱਲ।
ਗੰਦ ਤੂੰ ਪਾਇਆ ਸਾਡੇ ਲੈਵਲ ਚ।
ਉਹ ਚੱਲ।
ਹਾਂ, ਉਹ ਤੂੰ ਭਈਆ ਸਮਝਿਆ ਹੈ?
ਬਸ ਕਰ, ਬਸ ਕਰ ਹੁਣ। ਓਏ।
ਆਹੋ।
ਤੂੰ ਦੱਸ ਵੀਹ ਹਜ਼ਾਰ ਰੁਪਏ, ਤੂੰ ਦੱਸ ਵੀਹ ਹਜ਼ਾਰ। ਹਾਂ, ਵੀਹ ਹਜ਼ਾਰ ਤੂੰ ਮੇਰੇ ਕੋਲ ਲੈਣਾ, ਮੈਨੂੰ ਕੋਈ ਦੱਸਣਾ ਤੂੰ।
ਤੂੰ ਵੀ ਸਾਬਤ ਕਰ ਲੈ, ਮੈਂ ਵੀ ਸਾਬਤ ਕਰਦਾ।
ਹਾਂ, ਕਰੋ ਫੇ। ਆ ਲਾਟਰੀ ਚਾਰ ਕਰ ਮੈਂ ਤੂੰ ਹੀ ਖਿਲਾਈ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੂੰ ਖਿਲਾਈ ਹੋਈ ਆ।
ਇੱਕ ਵੀ ਨਹੀਂ ਖਿਲਾਈ, ਇੱਕ ਵੀ ਨਹੀਂ, ਇੱਕ ਵੀ ਨਹੀਂ ਖਿਲਾਈ।
ਹਾਂ, ਤੂੰ ਹੀ ਖਿਲਾਈ। ਮੈਂ ਕਿਹਾ ਤੇਰੀਆਂ ਰਿਕਾਰਡਿੰਗਾਂ ਨਾ ਦੇਵਾਂ ਜੋ ਜੋ ਦੇਣਾ ਦੇਣਾ।
ਤੂੰ ਜੇ ਕੋਈ ਗੱਲ ਨਹੀਂ ਦੇ, ਤੂੰ ਤਾਂ ਸੀਆਈ ਵਾਲਿਆਂ ਨੇ ਵੀ ਦੇਣਾ, ਤੂੰ ਤਾਂ ਸਾਰਿਆਂ ਦੀ ਦੇਣਾ।
ਮੈਂ ਕਿਹਾ ਦਊਂਗਾ। ਤੂੰ ਪੂਰਾ ਏਰੀਆ ਗੰਦ ਪਾਇਆ।
ਇੱਕ ਨਹੀਂ ਦਿੰਦਾ ਸਮਗਲਰ ਆ ਤੂੰ ਬੰਦਾ।
ਤੂੰ ਤੂੰ
ਆਹੀ ਨਹੀਂ ਸਮਗਲਰ, ਆਹੀ ਨਹੀਂ ਸਮਗਲਰ।
ਪੰਤਾਲੀ ਪਰਚੇ ਪੰਤਾਲੀ ਪਰਚੇ।
ਮੈਂ ਕਿਹਾ ਚਾਵੇ ਤੂੰ ਸਾਬਤ ਕਰ।
ਸ਼ਰਾਬ ਪੀ, ਸ਼ਰਾਬ ਪੀ ਕੇ ਗੱਡੀ ਰਾਉਂਡ ਅਪ ਕਰੋ ਇਹਦੀ।
ਹਾਂ, ਕਿਹੜੀ ਗੱਲ ਰੋਡੋ ਕਰੋ?
ਕਿਹੜੀ ਗੱਲ ਕਰੋ?
ਕਿਹੜੀ ਗੱਲ ਕਰੋ?
ਦਫ਼ਤਰ ਗਿਆ, ਦਫ਼ਤਰ ਨਿਕਲੇ ਨੀ, ਕਿਉਂ ਨਹੀਂ ਦਫ਼ਤਰ ਨਿਕਲਿਆ?
ਹਾਂ, ਦੁਕਾਨ ਮੇਰੀ ਕਿਹੜੀ ਗੱਡੀ ਚੱਕੀ ਆ?
ਆਹ ਕਾਲੀ ਕਾਲੀ ਗੱਡੀ, ਤੂੰ ਆਹ ਕਾਲੀ ਕਾਲੀ ਗੱਡੀ।
ਤੂੰ ਆਪਣੀ ਤੂੰ ਆਪਣੀ ਗੱਡੀ ਚੈੱਕ ਕਰਾ। ਛੱਡ ਦੇ ਨੂੰ। ਤੂੰ ਤੂੰ ਆਪਣੀ ਗੱਡੀ ਚੈੱਕ ਕਰਾ, ਤੂੰ ਆਪਣੀ ਗੱਡੀ ਚੈੱਕ ਕਰਾ। ਜੜੇ ਖੜੇ ਕੇ ਤੂੰ ਪੈਸੇ ਲੈਣ ਡਿਆ।
ਕੋਈ ਗੱਲ ਨਹੀਂ, ਲੈਣ ਦੇ, ਉਹ ਗੱਲ ਤੇ ਸੁਣ ਲੈ ਯਾਰ।
ਹਾਂ, ਸਾਰਾ ਸ਼ਹਿਰ ਤੂੰ ਭੈਣ ਬਰੂ ਮਰੂ ਲਾਇਆ ਪਿਆ।
ਕੋਈ ਨਹੀਂ, ਕੋਈ ਗੱਲ
ਹਾਂ,
ਸ਼ਾਂਤੀ ਨਾਲ ਗੱਲ ਕਰ, ਕੀ ਗੱਲ ਕੀ ਹੈ?
ਕੋਈ ਗੱਲ ਨਹੀਂ,
ਗੱਡੀ ਦੇ ਆ ਮੇਰੀ ਦੁਕਾਨ ਆ, ਮੈਂ ਮੇਰੀ ਗੱਡੀ ਲੱਗੀ ਦੱਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਤਰੀਕੇ ਨਾਲ ਗੱਲ ਕਰੋ ਕੋਈ।
ਆ ਤੂੰ ਪੈਸੇ ਇਕੱਠੇ ਕਰਨ ਨੂੰ ਰੱਖਿਆ, ਉਹ ਤੂੰ ਪੈਸੇ ਇਕੱਠੇ ਕਰਨ ਨੂੰ ਰੱਖਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਪੱਟੇ ਗਏ।
ਆ ਪੈਸੇ ਇਕੱਠੇ ਕਰਨ ਨੂੰ ਰੱਖੇ ਤੂੰ।
ਹਾਂ, ਤੂੰ ਸਮਗਲਰ ਪਿੰਡਿਆ ਨਾ,
ਹਾਂ, ਤੂੰ ਤੂੰ ਬਹੁਤ ਚਾਹੀਦਾ ਧੋਤਾ ਧੋਤਾ ਲਾ ਦੇ ਜਿਹੜੀ ਫਾਂਸੀ ਲਾਉਣੀ ਤੂੰ।
ਕਰ ਯਾਰ। ਵੈਸੇ
ਮੈਂ ਕਿਹਾ ਜੇ ਮੈਂ ਕਿਹਾ ਜਾਂ ਮੈਂ ਰਹੂੰਗਾ ਤੂੰ ਰਹੂੰਗਾ।
ਛੱਡ ਯਾਰ, ਇੱਕ ਮਿੰਟ।
ਹਾਂ, ਕਦੇ ਮੁਰਗੇ ਲਗਾ ਪੈਸੇ ਲੈ, ਕਦੇ ਜਲੇਬੀਆਂ ਲਗਾ ਪੈਸੇ ਲੈ, ਕਦੇ ਕਿਸੇ ਦਾ ਪੈਸੇ ਲੈ।
ਚੁੱਪ ਕਰ। ਚਲੋ ਉਧਰ ਚਲੋ, ਚਲ ਬੈਠ।
ਤੈਨੂੰ ਸੁਣਦਾ ਨਹੀਂ, ਤੈਨੂੰ ਸੁਣਦਾ ਨਹੀਂ। ਚਾਬੀ ਦੇ ਦੇ, ਚਾਬੀ ਦੇ ਦੇਗਾ ਚੰਗਾ ਰਵੇਗਾ, ਚਾਬੀ ਦੇ ਦੇਗਾ।
ਕੀ ਹੋਇਆ ਜੀ?
ਹੈਂ, ਗੱਲ ਤੂੰ ਕਿੱਥੋਂ ਆਇਆ?
ਵੀਡੀਓ ਬਣਾ ਰਿਹਾ ਸੀ। ਇੱਥੇ ਦਾ ਹੀ ਆ ਮੈਂ।
ਕੀ ਗੱਲ ਹੋਈ?
ਕੀ ਗੱਲ ਹੋਈ? ਕੁਛ ਨਹੀਂ।
ਤੂੰ ਕਦੋਂ ਵੀਡੀਓ ਬਣਾਉਣ ਡਿਆ?
ਵੀਡੀਓ ਬਣਾ ਰਹੀ ਮੈਂ।
ਹੈਂ, ਕਾਹਦੇ ਲਈ?
ਕੁਛ ਨਹੀਂ।
ਨਹੀਂ, ਕਾਹਦੇ ਲਈ? ਕੀ ਨਾਂ ਕੀ ਤੇਰਾ?
ਅੰਸ਼।
ਅੰਸ਼, ਕਿੱਥੇ ਰਹਿਣਾ?
ਇੱਥੇ ਹੀ ਰਹਿਣਾ ਜੀ।
ਹੈਂ,
ਕੋਈ ਗੱਲ ਨਹੀਂ ਭਾਈ।
ਤੂੰ ਕਿੱਥੇ ਰਹਿਣਾ?
ਇੱਥੇ ਹੀ ਰਹਿਣਾ ਜੀ।
ਇੱਥੇ ਕਿੱਥੇ? ਇੱਥੇ ਹੈਂ,
ਆ ਦੁਕਾਨ ਤੇ। ਦੁਕਾਨ ਤੇ ਹੀ ਆ।
ਆਹੋ, ਉਧਰ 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 ਚੱਲ, ਉਧਰ ਚੱਲ, ਉਧਰ ਵੀਡੀਓ ਬਣਾਉਣ ਡਿਆ ਇੱਧਰ। ਸੁਣਦਾ ਨਹੀਂ, ਚਾਬੀ ਦੇ।
ਓਏ ਅਸੀਂ ਕੋਈ ਸਮਗਲਰ ਨਹੀਂ ਹੈਗੇ।
ਤੇਰੀ ਸਮਗਲਿੰਗ ਰੋਕੀ ਆ।
ਮੇਰੇ ਕੋਲ ਆ ਪੈਸੇ,
ਹਾਂ, ਅਸੀਂ ਕੋਈ ਸਮਗਲਰ ਨਹੀਂ ਹੈਗੇ।
ਮੇਰੇ ਕੋਲ ਪੈਸੇ ਲੈ।
ਅਸੀਂ ਇੱਧਰ ਤੁਸੀਂ ਸਾਨੂੰ ਕਹਿੰਦੇ ਹੋ ਪੈਸੇ ਦਿਓ।
ਤੂੰ ਮੇਰੇ
ਜਾ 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 ਸਵੇਰੇ।
ਤੂੰ ਪੈਸੇ ਲੈ, ਸਾਰੇ ਕੋ ਤੂੰ ਪੈਸੇ ਲੈਣਾ।
ਹਾਂਜੀ।
ਮੰਗ ਮੰਗ ਕੇ ਪੈਸੇ ਲੈਣਾ ਤੂੰ, ਮੰਗ ਮੰਗ ਕੇ ਪੈਸੇ ਲੈਣਾ ਤੂੰ।
ਕੋਈ ਗੱਲ ਨਹੀਂ, ਕੋਈ ਗੱਲ
ਹਾਂ, ਤੂੰ ਗੋਲੀ ਮਾਰ ਦੇ, ਗੋਲੀ ਗਰੀਬ ਹੀ ਮਾਰ ਦੇ ਸਾਰੇ।
ਬੁਲਾ ਬੁਲਾ।
ਉਹਦੇ ਵਿਚਾਰੇ ਦੇ ਚੱਪਲਾਂ ਮਾਰ ਮਾਰ ਸਿਰ ਸਜਾ ਤੂੰ।
ਕੋਈ ਗੱਲ ਕੋਈ ਗੱਲ ਕੋਈ ਨਹੀਂ,
ਹਾਂ, ਤੂੰ ਸਿਰ ਸਜਾ, ਤੂੰ ਫੁੱਦੂ ਸਮਝੇ ਸਾਰਿਆਂ ਨੂੰ।
ਕੋਈ ਗੱਲ ਨਹੀਂ, ਕੋਈ ਨਹੀਂ।
ਮੈਂ ਕਿਹਾ ਜਾਂ ਮੈਂ ਮਰ ਜੂੰਗਾ ਓਏ।
ਬੁਲਾ ਬੁਲਾ ਬੁਲਾ, ਹੋਰ ਬੁਲਾ।
ਹਾਂ ਹਾਂ, ਫੋਰਸ ਬੁਲਾ, ਪੈਸੇ ਸਾਰੇ ਸ਼ਹਿਰ ਕੋ ਲੈਣ ਡਿਆ।
ਕੋਈ ਗੱਲ ਨਹੀਂ, ਕੋਈ ਓ ਕੋਈ ਗੱਲ ਨਹੀਂ, ਤੇਰੇ ਵਰਗੇ ਸਮਗਲਰਾਂ ਨੇ
ਸ਼ਰਮ ਕਰ ਮਾੜੀ ਮੋਟੀ, ਓ ਸ਼ਰਮ ਕਰ ਮਾੜੀ ਮੋਟੀ। ਹਾਂ, ਬੋਲ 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 ਕੇ ਮੁਰਗੇ
ਉਹ ਅਸੀਂ ਸਮਗਲਰ ਨਹੀਂ ਹੈਗੇ, ਅਸੀਂ ਸਮਗਲਰ ਨਹੀਂ ਹੈਗੇ।
ਸਭ ਕੁਛ ਤੂੰ ਕਰਾਂ ਡਿਆ।
ਇੱਧਰ ਠੀਕ ਹੈ ਨਾ?
ਤੂੰ ਲੱਖ ਰੁਪਇਆ ਲਿਆ ਮੇਰੇ ਕੋ, ਲੱਖ ਰੁਪਇਆ ਲਿਆ ਮੇਰੇ ਕੋ ਤੂੰ ਉਹਦਾ ਵੀ।
ਹਾਂ,
ਹਾਂ ਹਾਂ, ਲੈਣਾ ਵੀਹ ਹਜ਼ਾਰ ਤੋਂ ਲੈਣਾ, ਵੀਹ ਹਜ਼ਾਰ ਮੇਰੇ ਭਰਾ ਕੋਲ ਲੈਣਾ।
ਚੱਲ।
ਹੈਲੋ, ਪੀਸੀਆਰ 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 ਆ ਇੱਧਰ।
ਤੂੰ ਤਾਂ ਲੁੱਟ ਮਚਾਈ ਪਈ ਆ। ਕਿਹੜੀ ਪੀਸੀਆਰ ਮਚਾਈ? ਤੂੰ ਤਾਂ ਲੁੱਟ ਮਚਾਈ ਪਈ ਆ।
ਹੈਲੋ, ਇੱਥੇ ਆ ਗੰਦਾ ਨਾਲ ਪਿਆ।
ਹੈ ਆ ਲਾਟਰੀ ਵਾਲੀ ਦੁਕਾਨ ਖੁੱਲੀ ਨਾ ਚਾਰ ਕਰ ਮਨੇ।
ਕੋਈ ਗੱਲ ਨਹੀਂ। ਓਏ ਵੀਰੋ,
ਇੱਧਰ ਇੱਧਰ।
ਹਾਂ, ਤੇਰੀ ਤੂੰ ਤੂੰ ਜਿੱਦਾਂ ਮਰਜੀ, ਤੂੰ ਜਿੱਦਾਂ ਮਰਜੀ।
ਤੈਨੂੰ ਮੈਂ ਦੱਸ ਨਹੀਂ,
ਫੋਨ ਨੂੰ ਕਿੱਦਾਂ ਹੱਥ ਮਾਰੇ? ਫੋਨ ਨੂੰ ਕਿੱਦਾਂ ਹੱਥ ਮਾਰੇ? ਫੋਨ ਨੂੰ ਕਿੱਦਾਂ ਹੱਥ ਮਾਰੇ ਤੁਸੀਂ? ਫੋਨ ਨੂੰ ਕਿੱਦਾਂ ਹੱਥ ਮਾਰੇ?
ਤੂੰ ਸਾਰਾ ਕੁਝ ਪੈਸੇ ਲਈ ਜਾਣਾ।
ਕੋਈ ਗੱਲ ਨਹੀਂ।
ਹੈਂ?
ਬਣਾ ਦੂੰ।
ਤੂੰ ਧੱਕਾ ਕਰਨ ਡਿਆ, ਉਹਦੇ ਜੁੱਤੀਆਂ ਮਾਰੀਆਂ ਤੇ ਪਰਸੋਂ।
ਸ਼ਟਰ ਥੱਲੇ ਕਰ ਦੇ ਦੁਕਾਨ ਦਾ।
ਹਾਂ, ਸਬੂਤ ਆ, ਹਾਂ ਸਬੂਤ ਆ, ਸਬੂਤ ਆ।
ਲਿਆ ਸਬੂਤ, ਲਿਆ ਸਬੂਤ। ਹਾਂ ਤੂੰ ਕਿੱਦਾਂ ਤੂੰ ਕਿੱਦਾਂ ਬੁਲਾ ਗਿਆ?
ਹਾਂ, ਤੂੰ ਸਾਰੇ ਕੋ ਪੈਸੇ ਲਈ ਜਾਣਾ, ਤੂੰ ਸਾਰੇ ਕੋ ਪੈਸੇ ਲਈ ਜਾਣਾ।
ਆਸ਼ੂ ਭਾਈ,
ਤੇਰੇ ਕੋਲ ਦਾ- ਦਾਤਰ ਕਿੱਥੇ ਆ?
ਹਾਂ, ਦਾਤਰ ਕਿੱਥੇ ਆ?
ਦਾਤਰ ਕਿੱਥੇ ਆ?
ਗੱਡੀ ਅਸੀਂ ਸਰ
ਤੂੰ ਸਾਰੇ ਕੋ ਪੈਸੇ ਲਈ ਆ,
ਸਾਰੇ
ਲੁੱਟਾਂ ਖੋਹਾਂ ਕਰਨ ਦੇ, ਦੱਸੋ ਯਾਰ।
ਸਾਰੇ ਕੋ ਪੈਸੇ ਲਈ ਜਾਣਾ। ਵਿੱਕੀ, ਮੇਰੀ ਗੱਲ ਸੁਣ ਲੈ, ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ
ਇਹ ਤੋਂ ਪਹਿਲੇ
ਸਾਡੇ ਕੋਲ ਲਿੱਤੇ ਤੂੰ ਪੈਸੇ ਤੂੰ?
ਡਿਆ, ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ। ਹਾਂ ਹਾਂ,
ਗੰਦੇ ਨਾਲੇ ਕੋਲ ਸਰ
ਹਾਂ,
ਗੰਦੇ ਨਾਲੇ ਕੋ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ ਤੂੰ।
ਸੋਨੂ ਦੀ ਗੱਡੀ
ਕਰਨ ਸ਼ਟਰ ਥੱਲੇ ਕਰ ਦੇ।
ਇਹਦੇ ਮੁੰਡੇ ਕੋਲੋਂ।
ਹਾਂ, ਤੂੰ ਕੱਲ ਮੁਰਗਿਆਂ ਦੇ ਕੁੱਟਿਆ, ਜੁੱਤੀਆਂ ਮਾਰੀਆਂ ਹੈ, ਉਹਦੇ ਕੋਲ ਵੀਹ ਹਜ਼ਾਰ ਰੁਪਏ ਲਿਆ।
ਜੀ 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 ਸਰ। ਤੂੰ ਲਿਆ, ਤੂੰ ਲਿਆ, ਤੂੰ ਲਿਆ ਉਹਦੇ ਕੋਲ, ਤੂੰ ਲਿਆ।
ਤੂੰ ਪੰਮੇ ਕੋ ਵੀਹ ਹਜ਼ਾਰ ਰੁਪਏ ਲਿਆ। ਤੂੰ ਮੈਂ ਕੱਲ ਲੜ ਕੇ ਤੂੰ ਖਲਾਈ ਸਾਰਾ।
ਤੂੰ ਸਾਰੀ ਸਮਗਲਿੰਗ ਕਰਦੇ ਆ ਨਾ ਫੀਮ, ਤੂੰ ਵੇਚਣ ਡਿਆ, ਤੂੰ ਫੀਮ ਵੇਚਦਾ ਨਹੀਂ, ਤੂੰ ਵੇਚਦਾ ਨਹੀਂ ਫੀਮ।
ਤੂੰ ਤੂੰ ਗੰਦ ਪਵਾਇਆ, ਤੂੰ ਗੰਦ ਪਵਾਇਆ, ਤੂੰ ਪਵਾ, ਤੂੰ ਵੇਚਦਾ, ਤੂੰ ਵੇਚਦਾ, ਤੂੰ ਵੇਚਦਾ, ਤੂੰ ਵੇਚਦਾ, ਸਾਰਾ ਏਰੀਆ ਗੰਦ ਪਵਾਇਆ।
ਤੇਰੀ ਮੈਂ ਹੁਣ ਕਬਰੀ ਕਰਦਾ ਹਾਂ, ਤੈਨੂੰ ਮੈਂ ਦੱਸਾਂ, ਤੈਨੂੰ ਤੈਨੂੰ ਮੈਂ ਦੱਸਾਂ, ਤੈਨੂੰ ਦੱਸਦਾ ਮੈਂ।
ਕੱਲ ਲਾਟਰੀ ਤੂੰ ਖਲਾਈ, ਤੂੰ ਗੰਦ ਪਵਾਇਆ, ਤੂੰ ਗੰਦ ਪਵਾਇਆ।
ਇਹਨੇ ਸ਼ਰਾਬ ਪੀਤੀ ਨਾ, ਇਹਨੂੰ ਫੜੋ।
ਤੂੰ
ਅਸੀਂ ਸ਼ਰਾਬ ਨਹੀਂ ਪੀਤੀ।
ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ ਹੈ।
ਹਾਂਜੀ ਹਾਂਜੀ।
ਕੋਈ ਨਹੀਂ ਖੜੋ।
ਓਏ, ਮੇਰੀ ਗੱਲ ਸੁਣ, ਤੇ ਕੋ ਪੈਸੇ ਲਿੱਤੇ ਕਿ ਲਿੱਤੇ ਉਹਨੇ?
ਲੈ ਕੇ ਨਹੀਂ ਲੈ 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 ਆ ਚੱਪਲਾਂ ਹਾਲ ਮਾਰੀਆਂ ਆ ਦੇ।
ਇੱਧਰ ਆ, ਦਿਖਾ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਇਹਦੇ ਕੋ ਵੀਹ ਹਜ਼ਾਰ ਰੁਪਏ ਲਿਆ, ਇਹਦੇ ਕੋ ਗਰੀਬ ਕੋ ਵੀਹ ਹਜ਼ਾਰ ਰੁਪਏ ਲਿਆ, ਨਾਲ ਚੱਪਲਾਂ ਮਾਰੀਆਂ ਨੇ।
ਦੱਸ, ਤੇ ਕੋ ਪੈਸੇ ਲਿੱਤੇ ਕਿ ਲਿੱਤੇ ਇਹਨੇ?
ਲੈ ਕੇ ਨਹੀਂ ਲੈ?
ਤੇ ਕੋ ਪੈਸੇ ਲੈ ਕਿ ਨਹੀਂ ਲਏ ਉਹਨੇ? ਇੱਕ ਮਿੰਟ, ਇੱਕ ਮਿੰਟ।
ਇਹਦੇ ਕੋ ਵੀਹ ਹਜ਼ਾਰ
ਤੇ ਕੋ ਪੈਸੇ ਲੈ ਕਿ ਨਹੀਂ ਲਏ ਉਹਨੇ? ਕਿੰਨੇ ਪੈਸੇ ਲਏ ਦੇਖੋ? ਕਿੰਨੇ ਪੈਸੇ ਲਏ ਦੇਖੋ? ਦਸ ਹਜ਼ਾਰ ਕਿੰਨੇ ਲਿਆ? ਦਸ ਹਜ਼ਾਰ ਕਿੰਨੇ ਲਿਆ ਦੇਖੋ?
ਆ ਨਾ ਸਿਰ ਆ ਸਿਰ ਕਿੰਨੇ ਪੈਸੇ ਤੇਰੇ ਜੇਬ ਚੋਂ ਪੈਸੇ ਕਿੰਨੇ ਕੱਢੇ ਤੂੰ?
ਦਸ ਹਜ਼ਾਰ ਕਿੰਨੇ ਲਿਆ ਦੇਖੋ? ਕਿੰਨੇ ਲਿੱਤੇ ਦੇਖੋ? ਦਸ ਹਜ਼ਾਰ ਰੁਪਈਆ, ਪੈਂਤੀ ਸੌ ਰੁਪਏ ਕਿੰਨੇ ਕੱਢਿਆ ਤੇਰੀ ਜੇਬ ਚੋਂ?
ਕਿੰਨੇ ਕੱਢੇ ਪੈਸੇ ਤੇਰੀ ਜੇਬ ਚੋਂ? ਕਿੰਨੇ ਕੱਢੇ?
ਦਸ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਧੱਕਾ ਨਹੀਂ ਮਾਰ।
ਹਾਂ, ਕੱਢੇ ਕੱਢੇ। ਓਏ ਇੱਧਰ ਦਬਕਾ ਨਹੀਂ ਮਾਰਨਾ
ਕਿੰਨੇ ਕੱਢੇ ਪੈਸੇ ਤੇਰੇ? ਦੱਸ, ਡਰਨਾ ਡਰਨਾ, ਮੈਂ ਤੇਰੇ ਨਾਲ। ਇੱਕ ਮਿੰਟ, ਇੱਕ ਮਿੰਟ,
ਤੂੰ ਆਦਾ ਲੱਪੜਿਆ, ਪੰਡਿਆ ਵਾ।
ਇੱਕ ਮਿੰਟ। ਦੱਸੀ ਯਾਰ, ਕਿੰਨੇ ਪੈਸੇ ਲਿੱਤੇ ਦੇਖੋ?
ਹਾਂ ਹਾਂ, ਤੂੰ ਆਦਾ ਲੱਪੜਿਆ ਵਾ।
ਕਿੰਨੇ ਪੈਸੇ ਲਿੱਤੇ ਦੇਖੋ? ਇਸ਼ਾਰਾ ਕਰ, ਦੱਸ ਕਿੰਨੇ ਲਿੱਤੇ ਦੇਖੋ ਪੈਸੇ?
ਇਹਨੇ ਫੱਦੂ ਸਮਝਿਆ, ਫੱਦੂ ਸਮਝਿਆ।
ਕਿੰਨੇ ਲਿੱਤੇ? ਨਾਮ, ਉਂਗਲ ਕਰ ਬੰਦੇ ਦੇ, ਉਂਗਲ ਕਰ, ਉਂਗਲ ਕਰ ਬੰਦੇ ਦੇ।
ਆ ਚਾਰ ਆ ਚਾਰ ਕਰਮਾਂ ਨੇ, ਆ ਚਾਰ ਕਰਮਾਂ ਨੇ ਲੈਟਰੀ ਖਲਾਈ ਵੀ ਚਾਰ ਕਰਮਾਂ ਨੇ।
ਦੱਸ ਹੁਣ ਕਿੰਨੇ ਦੇਖੋ ਪੈਸੇ ਲਿੱਤੇ?
ਮੰਗਦਾ ਕਿ ਨਹੀਂ ਮੰਗਦਾ? ਦੱਸ, ਪੈਸੇ ਮੰਗਦਾ?
ਦੱਸ। ਪੈਸੇ ਮੰਗਦੇ ਨਾ, ਮੰਗਦੇ ਨਾ ਪੈਸੇ?
ਦੱਸ, ਮੰਗਦਾ ਪੈਸੇ ਕਿ ਨਹੀਂ ਮੰਗਦਾ?
ਮੰਗਦੇ ਕਿ ਨਹੀਂ ਪੈਸੇ ਮੰਗਦੇ?
ਹਾਂ, ਦੱਸ, ਪੈਸੇ ਮੰਗਦਾ ਕਿ ਨਹੀਂ ਮੰਗਦਾ?
ਅਸੀਂ ਨਹੀਂ ਸਮਗਲਿੰਗ ਕਰਦੇ ਸਰ, ਅਸੀਂ ਨਹੀਂ ਕਰਦੇ।
ਤੁਸੀਂ ਸਾਰੇ ਕਰਦੇ ਚੁੱਪ।
ਹਾਂ, ਕਿਹੜਾ ਚਿੱਟਾ ਵੇਚਦੇ ਦੱਸੋ? ਆ ਤੁਹਾਡੇ ਸਾਹਮਣੇ ਖੜਾ ਹੈ, ਤੁਹਾਡੇ ਸਾਹਮਣੇ ਖੜਾ ਹੈ, ਤੁਹਾਡੇ ਸਾਹਮਣੇ ਖੜਾ।
ਜੇ ਤੁਹਾਡੇ ਨਾ ਕਿਆ ਨਾ ਸਾਰਾ
ਕਹਿੰਦਾ ਮੇਰੇ ਕੋਲ ਪੈਸੇ ਦਿੱਤੇ ਇਹਨਾਂ ਨੇ।
ਓਏ, ਤੂੰ ਝੂਠਾ, ਤੂੰ ਤੂੰ ਝੂਠਾ ਪਰਚਾ ਮੈਂ ਤੈਨੂੰ ਦਿੱਤਾ ਮੈਨੂੰ ਬੁਲਾ ਕੇ ਹੈ।
ਕੀ ਹੋ ਗਿਆ?
ਤੂੰ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਵਾ।
ਤੈਨੂੰ ਮੈਂ ਦੱਸਦਾ, ਕੋਈ ਗੱਲ ਨਹੀਂ, ਤੈਨੂੰ ਮੈਂ ਕਰਦਾ ਤੇਰੀ ਬਦਮਾਸ਼ੀ, ਤੇਰੀ ਬਦਮਾਸ਼ੀ ਮੈਂ ਕਰਦਾ।
ਤੂੰ ਦੱਸ ਜੋ ਕਰਨਾ। ਤੂੰ ਗੋਲੀ ਮਾਰ ਮੈਨੂੰ, ਤੂੰ ਗੋਲੀ ਮਾਰ, ਤੂੰ ਗੋਲੀ ਮਾਰ।
ਸਰ
ਸਾਰੇ ਸ਼ਹਿਰ ਕੋ ਨੂੰ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ ਕੱਲੇ ਕੱਲੇ ਕਾ ਤੂੰ ਵੀਹ ਹਜ਼ਾਰ ਲਿਆ, ਮੇਰੇ ਕੋਲ ਵੀਹ ਹਜ਼ਾਰ ਲਿਆ। ਆ ਲਾਟਰੀ ਤੂੰ ਖਲਾਈ ਆ।
ਤੈਨੂੰ ਮੈਂ ਦੱਸਦਾ ਕਿਹੜੇ ਲਾਟਰੀ ਖਲਾਈ ਆ, ਕਿਹੜੀ ਲਾਟਰੀ ਖਲਾਈ ਆ?
ਹਾਂ, ਕਿਹਨੂੰ ਖਲਾ ਕੇ ਤੂੰ? ਤੂੰ ਗੋਲੀ ਮਾਰ ਮੈਨੂੰ, ਤੂੰ ਗੋਲੀ ਮਾਰ ਦੇ।
ਤੂੰ ਖਿਲਾ ਦਿਆ ਕਿਦਾਂ?
ਹਾਂ,
ਜਿੰਨੀ ਤੂੰ ਬਦਮਾਸ਼ੀ ਕੀਤੀ ਨਾ, ਤੇਰੀ ਬਦਮਾਸ਼ੀ ਬੰਦ ਕੀਤੀ ਆ, ਤੇਰੀ ਬਦਮਾਸ਼ੀ ਆਣ ਕੇ ਬੰਦ ਕੀਤੀ ਆ।
ਤੂੰ ਪਾਈ ਹੋਈ ਆ, ਤੂੰ ਪਾਈ ਹੋਈ ਆ ਨਾਲ ਵਿੱਕੀ ਨੇ ਨਾਲ ਇਹਨੇ। ਉਹ ਤੂੰ ਗੋਲੀ ਮਾਰ ਮੈਨੂੰ, ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਪੰਮੇ ਕੋ ਵੀਹ ਹਜ਼ਾਰ।
ਹਾਂ, ਮਾਰਾਂਗਾ ਤੈਨੂੰ, ਤੈਨੂੰ ਤੈਨੂੰ ਮਾਰਾਂਗਾ।